ਯਾਨੀ ਕਰਨਲ ਬਾਠ, ਉਹਨਾਂ ਦੇ ਬੇਟੇ ਦੀ ਜਿਹੜੀ ਕੁੱਟਮਾਰ ਦਾ ਮਾਮਲਾ ਹੈ, ਉਹਦੇ 'ਚ ਪੰਜਾਬ ਪੁਲਿਸ ਦਾ ਕੋਈ ਵੀ ਕਿਸੇ ਤਰ੍ਹਾਂ ਦਾ, ਸਿਵਾਏ ਇਸ ਗੱਲ ਤੋਂ ਕਿ ਸਹਿਯੋਗ ਦੇਣ ਤੋਂ, ਪਰ ਇਸ ਤੋਂ ਇਲਾਵਾ ਜਾਂਚ ਦੇ ਮਾਮਲੇ 'ਚ ਕੋਈ ਵੀ ਅਹਿਮ ਭੂਮਿਕਾ ਨਹੀਂ ਹੋਏਗੀ। ਹਾਲਾਂਕਿ ਕਰਨਲ ਬਾਠ ਦੇ ਜਿਹੜੇ ਪਤਨੀ ਹੈ ਜਸਵਿੰਦਰ ਕੌਰ ਬਾਠ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਤਾਂ ਕਿਹਾ ਕਿ ਸਾਨੂੰ ਤਸੱਲੀ ਹੈ ਨਿਆਂ ਮਿਲੇਗਾ, ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਜੇ ਨਿਆਂ ਜਾਂ ਇਨਸਾਫ ਨਹੀਂ ਮਿਲੇਗਾ ਤਾਂ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਖੜਾਇਆ ਜਾਏਗਾ। ਜਗਜੀਤ ਸਿੰਘ ਡੱਲੇਵਾਲ ਨੇ ਮੁੜ ਕੇ ਇੱਕ ਲਲਕਾਰ ਭਰੀ ਹੈ। ਉਹਨਾਂ ਨੇ ਆਪਣੀ ਸਿਹਤ ਸੰਭਾਲਦਿਆਂ ਹੀ ਜਿਹੜੀ ਪਹਿਲੀ ਗੱਲ ਮੀਡੀਆ ਜਾ ਕੇ ਹੁਣ ਕੀਤੀ ਹੈ, ਉਹ ਕਹਿੰਦੇ ਅਸੀਂ ਮੋਰਚੇ ਨੂੰ ਨਵੇਂ ਸਿਰੇ ਤੋਂ ਖੜ੍ਹਾ ਕਰਾਂਗੇ। ਸ਼ੰਭੂ ਤੇ ਖਨੌਰੀ ਬਾਰਡਰ ਦਾ ਮੋਰਚਾ ਤਾਂ ਬੇਸ਼ੱਕ ਹੁਣ ਨਹੀਂ ਰਿਹਾ, ਪਰ ਉਹ ਕਹਿੰਦੇ ਮੋਰਚੇ ਦੀ ਨਵੇਂ ਸਿਰੇ ਤੋਂ ਸਿਰਜਣਾ ਹੋਏਗੀ, ਨਿਆਂ ਤੇ ਇਨਸਾਫ ਦੀ ਲੜਾਈ ਜਾਰੀ ਰੱਖੇਗੀ।
ਕਿ ਬਠਿੰਡਾ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਤੋਂ ਹੈਰੋਇਨ ਫੜੀ ਗਈ ਹੈ, ਜਿਨ੍ਹਾਂ ਨੇ ਕਿ ਇਸ ਨੂੰ ਹਟਾਉਣਾ ਹੈ, ਉਹ ਖੁਦ ਹੀ ਇਹਦੇ 'ਚ ਇਨਵੋਲਵ ਨੇ। ਇੱਕ ਪਾਸੇ ਐਡਾ ਵੱਡਾ ਉਪਰਾਲਾ ਸਰਕਾਰ ਦਾ ਤੇ ਇੱਕ ਪਾਸੇ ਸਰਕਾਰ ਦੇ ਹੀ ਅਧਿਕਾਰੀ ਇਹੋ ਜਿਹਾ ਕੁਝ ਕਰ ਰਹੇ ਨੇ।
ਪੰਜਾਬ ਜਿਹੜਾ ਵਿਸਾਖੀ ਦੀ ਗੱਲ ਕਰਦਾ, ਭੰਗੜਿਆਂ ਦੀ ਗੱਲ ਕਰਦਾ, ਗਿੱਧਿਆਂ ਦੀ ਗੱਲ ਕਰਦਾ, ਉਹਦੇ ਵਿਹੜਿਆਂ 'ਚ ਨਸ਼ਿਆਂ ਨੇ ਲਾਸ਼ਾਂ ਸੱਥਰ ਵਿਛਾ ਦਿੱਤੇ। ਕੌਣ ਹੈ ਜ਼ਿੰਮੇਵਾਰ? ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਵੀ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਬਜ਼ੁਰਗਾਂ ਦੀ ਖਾਤਰ ਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਇੱਛਾ ਮੁਤਾਬਕ ਜਿਹੜੇ ਬਜ਼ੁਰਗ ਹੈ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਈ ਜਾਏਗੀ। ਮੈਨੂੰ ਲੱਗਦਾ ਹੈ ਕਿ ਆਮ ਲੋਕ ਵੀ ਇਹਦਾ ਸਵਾਗਤ ਕਰਨਗੇ, welcome ਕਰਨਗੇ। ਪਰ ਭਾਜਪਾ ਦੀ ਇੰਨੀ ਕੁ ਬਹੁ ਗਿਣਤੀ ਹੈ, ਇੰਨੀ ਕੁ ਬਹੁ ਗਿਣਤੀ ਹੈ, ਜਿੱਦਾਂ ਇਹ ਲੋਕ ਸਭਾ 'ਚ ਪਾਸ ਹੋਇਆ, ਰਾਜ ਸਭਾ 'ਚ ਵੀ ਪਾਸ ਹੋਏਗਾ ਤੇ ਅਲਟੀਮੇਟਲੀ ਇਹ ਕਾਨੂੰਨ ਬਣ ਕੇ ਰਹੇਗਾ, ਬੇਸ਼ੱਕ ਵਿਰੋਧੀ ਧਿਰਾਂ ਇਸ ਦਾ ਲੱਖ ਵਿਰੋਧ ਕਰਦੀਆਂ ਰਹਿਣ। ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਕਰਨਲ ਬਾਠ ਦੇ ਮਾਮਲੇ ਦੇ ਉੱਪਰ, ਕਿਉਂਕਿ ਵੱਡਾ ਮੋੜ ਇਸ ਕੇਸ ਦੇ ਵਿੱਚ ਅਗਲੇ ਆਉਣ ਵਾਲੇ ਸਮੇਂ 'ਚ ਵੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਤੇ ਹੋਰ ਬਹੁਤ ਖਾਸ ਖਬਰਾਂ ਤੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਕਰ ਲੈਂਦੇ ਹਾਂ ਪਹਿਲਾਂ, ਬਹੁਤ ਬਹੁਤ ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ।
ਬੜਾ ਧੰਨਵਾਦ ਤੁਹਾਡਾ, ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਕਰਨਲ ਬਾਠ ਦੇ ਮਾਮਲੇ ਦੀ ਗੱਲ ਕਰਾਂਗੇ। ਅੱਜ ਹਾਈ ਕੋਰਟ ਨੇ ਹੁਕਮ ਦਿੱਤਾ ਹੈ ਕਿ ਪੰਜਾਬ ਜਿਹੜੀ ਪੁਲਿਸ ਹੈ ਉਹ ਇਸ ਕੇਸ 'ਚੋਂ ਹੁਣ ਪੂਰੀ ਤਰ੍ਹਾਂ ਬਾਹਰ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਨੂੰ ਸਾਰੇ ਹੱਕ ਦੇ ਦਿੱਤੇ ਨੇ। ਕਿਸ ਤਰ੍ਹਾਂ ਹੱਕ ਦਿੱਤੇ ਨੇ, ਅੱਗੇ ਕਿਸ ਤਰ੍ਹਾਂ ਪੈਰਵਾਈ ਹੋਏਗੀ, ਜ਼ਰੂਰ ਸਾਂਝੀ ਕਰੋ।
ਦੇਖੋ, ਪਿਛਲੇ ਕਈ ਦਿਨਾਂ ਤੋਂ ਆਪਾਂ ਦਰਸ਼ਕਾਂ ਨਾਲ ਇਸ਼ੂ ਸਾਂਝਾ ਕਰਦੇ ਰਹਿੰਦੇ ਹਾਂ। ਜਿਹੜੀ ਗੱਲ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਕਈ ਵਾਰੀ ਹੱਥਾਂ ਨਾਲ ਦਿੱਤੀਆਂ ਗੰਢਾਂ ਜਿਹੜੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ।
ਜੀ
ਬਿਲਕੁਲ ਉਹੀ ਪੰਜਾਬ ਪੁਲਿਸ ਨਾਲ ਹੋਇਆ। ਜੇ ਸਮੇਂ ਸਿਰ ਪਰਿਵਾਰ ਮੁਤਾਬਕ ਜਾਂ ਪਰਿਵਾਰ ਦੀ ਤਸੱਲੀ ਮੁਤਾਬਕ ਕਾਰਵਾਈ ਕੀਤੀ ਜਾਂਦੀ ਜਿਹੜੇ ਕਥਿਤ ਦੋਸ਼ੀ ਉਹਨਾਂ ਦੇ ਖਿਲਾਫ, ਤਾਂ ਇਹ ਸ਼ਾਇਦ ਇਹ ਨੌਬਤ ਨਾ ਆਉਂਦੀ। ਦੇਖੋ, ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਉਹਨਾਂ ਦਾ ਆਦੇਸ਼ ਦਾ ਤੁਸੀਂ ਜ਼ਿਕਰ ਕੀਤਾ ਹੈ, ਕਿੰਨੀ ਵੱਡੀ ਗੱਲ ਕਹਿ ਉਹਨਾਂ ਨੇ।
ਜੀ,
ਉਹ ਕਹਿੰਦੇ ਕਿ ਮਾਮਲਾ ਹੁਣ ਸਮੁੱਚੇ ਤੌਰ ਤੇ ਚੰਡੀਗੜ੍ਹ ਪੁਲਿਸ ਦੇਖੇਗੀ।
ਬਿਲਕੁਲ।
ਯਾਨੀ ਕਰਨਲ ਬਾਠ, ਉਹਨਾਂ ਦੇ ਬੇਟੇ ਦੀ ਜਿਹੜੀ ਕੁੱਟਮਾਰ ਦਾ ਮਾਮਲਾ ਹੈ, ਉਹਦੇ 'ਚ ਪੰਜਾਬ ਪੁਲਿਸ ਦਾ ਕੋਈ ਵੀ ਕਿਸੇ ਤਰ੍ਹਾਂ ਦਾ, ਸਿਵਾਏ ਇਸ ਗੱਲ ਤੋਂ ਕਿ ਸਹਿਯੋਗ ਦੇਣ ਤੋਂ, ਕਿ ਜਾਂਚ ਦੇ ਮਾਮਲੇ ਜੋ ਸਹਿਯੋਗ, ਜੋ ਤੱਥ, ਕਾਗਜ਼ ਪੱਤਰ ਮੰਗੇ ਜਾਣਗੇ, ਉਹ ਕਿਉਂਕਿ ਪੰਜਾਬ ਹੀ ਖੇਤਰ ਹੈ, ਪੰਜਾਬ ਵੱਲੋਂ ਮੁਹੱਈਆ ਕੀਤੇ ਜਾਣੇ ਆ। ਪਰ ਇਸ ਤੋਂ ਇਲਾਵਾ ਜਾਂਚ ਦੇ ਮਾਮਲੇ 'ਚ ਕੋਈ ਵੀ ਅਹਿਮ ਭੂਮਿਕਾ ਨਹੀਂ ਹੋਏਗੀ। ਯਾਨੀ ਇੱਥੋਂ ਤੱਕ ਵੀ ਹੋ ਗਈ ਗੱਲ ਕਿ ਚੰਡੀਗੜ੍ਹ ਪੁਲਿਸ 'ਚ ਦੇਖੋ ਡੈਪੂਟੇਸ਼ਨ ਤੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੇ ਪੁਲਿਸ ਅਧਿਕਾਰੀ ਕਰਮਚਾਰੀ ਵੀ ਹੁੰਦੇ ਆ, ਪੰਜਾਬ ਦੇ ਵੀ ਆ। ਹੁਣ ਜਿਹੜੀ ਜਾਂਚ ਹੋਏਗੀ ਇਹਦੇ 'ਚ ਡੈਪੂਟੇਸ਼ਨ ਤੇ ਗਿਆ ਹੋਵੇ ਚੰਡੀਗੜ੍ਹ ਦੇ ਵਿੱਚ ਹੀ ਕੋਈ ਪੰਜਾਬ ਦਾ ਪੁਲਿਸ ਅਧਿਕਾਰੀ, ਉਹ ਵੀ ਉਸ ਜਾਂਚ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ।
ਜੀ।
ਮੁਕੰਮਲ ਤੌਰ ਤੇ ਹੋਇਆ ਕਿ ਪੰਜਾਬ ਤੋਂ ਬਾਹਰ ਜਾਂਚ ਦਾ ਮਾਮਲਾ ਦੇ ਦਿੱਤਾ ਗਿਆ। ਇਹ ਜਿਹੇ ਮੁੱਦੇ ਜਿਹੜੇ ਬਹੁਤ ਰੇਅਰ ਹੁੰਦੇ ਆ ਕਿ ਜਦੋਂ ਇੱਦਾਂ ਦਾ ਮਾਮਲਾ ਆਉਂਦਾ ਕਿ ਪੰਜਾਬ ਪੁਲਿਸ ਕੋਲੋਂ, ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਪੁਲਿਸ ਨੇ ਸਿੱਟ ਵੀ ਕਾਇਮ ਕਰ ਦਿੱਤੀ ਸੀ, ਜਾਂਚ ਦਾ ਕੰਮ ਵੀ ਸ਼ੁਰੂ ਹੋ ਗਿਆ ਸੀ, ਔਰ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਜਿਹੜੇ ਜਿਨ੍ਹਾਂ ਅਧਿਕਾਰੀਆਂ ਦੇ ਖਿਲਾਫ ਜਾਂ ਮੁਲਾਜ਼ਮਾਂ ਦੇ ਖਿਲਾਫ ਸ਼ਿਕਾਇਤ ਸੀ, ਉਹਨਾਂ ਚੋਂ ਕਈਆਂ ਨੂੰ ਉਹਨਾਂ ਨੇ ਸਸਪੈਂਡ ਵੀ ਕੀਤਾ, FIR ਵੀ ਦਰਜ ਕੀਤੀ। ਪਰ ਕਿਧਰੇ ਜਿਹੜਾ ਕਰਨਲ ਬਾਠ ਹੈ, ਉਹਨਾਂ ਦਾ ਪਰਿਵਾਰ ਹੈ, ਉਹਦੀ ਤਸੱਲੀ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਵੀ ਕੋਈ ਜਾਂਚ ਜਿਹੜੀ ਨਿਰਪੱਖ ਨਹੀਂ ਹੋ ਰਹੀ, ਪੱਖਪਾਤੀ ਹੋ ਰਹੀ ਹੈ। ਹਾਲਾਂਕਿ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਈ ਵਾਰੀ ਉਹਨੇ ਭਾਵੁਕ ਤੌਰ ਤੇ ਬਿਆਨ ਵੀ ਦਿੱਤੇ ਗਏ, ਸੀਨੀਅਰ ਪੁਲਿਸ ਅਧਿਕਾਰੀਆਂ ਬਾਰੇ ਵੀ ਕਿਹਾ ਗਿਆ। ਇਹ ਨਹੀਂ ਕਿ ਜੋ ਕੁਝ ਸਾਰਾ ਕੁਝ ਉਹਨਾਂ ਨੇ ਕਿਹਾ ਉਹ ਸਹੀ ਹੋਏਗਾ, ਪਰ ਇਹ ਗੱਲ ਜ਼ਰੂਰ ਹੈ ਕਿ ਜਾਂਚ ਦੇ ਮਾਮਲੇ 'ਚ ਜੋ ਵਰਤਾਰਾ ਹੋਇਆ, ਹੁਣ ਜਦੋਂ ਹਾਈ ਕੋਰਟ ਨੇ ਜਿਹੜੀ ਦਿਸ਼ਾ ਨਿਰਦੇਸ਼ ਦਿੱਤੇ ਹੈ ਉਹਦੇ ਮੁਤਾਬਕ ਕਿਧਰੇ ਇਹ ਗੱਲ ਤਾਂ ਸਹੀ ਸਾਬਤ ਹੋ ਹੀ ਗਈ ਨਾ ਕਿ ਵੀ ਹਾਈ ਕੋਰਟ ਨੂੰ ਵੀ ਲੱਗਿਆ ਕਿ ਕਿਧਰੇ ਕੋਈ ਅਣਗਹਿਲੀ ਹੈ, ਕੋਈ ਪੱਖਪਾਤ ਦਾ ਮਾਮਲਾ ਹੈ। ਇਸੇ ਕਰਕੇ ਪੰਜਾਬ ਪੁਲਿਸ ਨੂੰ ਲਾਂਭੇ ਕਰ ਦਿੱਤਾ ਗਿਆ। ਉਹ ਜਿਹੜੀ ਸਿੱਟ ਸੀ, ਦੇਖੋ ਹਾਲਾਂਕਿ ਸਿੱਟ ਨੇ ਜਾਂਚ ਵੀ ਸ਼ੁਰੂ ਕਰ ਦਿੱਤੀ, ਇਹਦੇ ਬਾਵਜੂਦ ਵੀ ਉਸਦੇ ਮਾਮਲੇ 'ਚ ਕੋਈ ਸਹਿਮਤੀ ਨਹੀਂ ਪ੍ਰਗਟ ਕੀਤੀ ਗਈ। ਸੋ ਇੱਕ ਵੱਡਾ ਝਟਕਾ ਇਸ ਮਾਮਲੇ 'ਚ। ਦੇਖੋ, ਨਿਆਂ ਤੇ ਇਨਸਾਫ ਤਾਂ ਬਾਅਦ ਵਿੱਚ ਜੋ ਜਾਂਚ ਆਏਗੀ ਸਾਹਮਣੇ, ਉਹਦੇ ਮੁਤਾਬਕ ਕਿਹੜੇ ਦੋਸ਼ੀ ਪਾਏ ਜਾਂਦੇ ਆ, ਕੀ ਕਾਰਵਾਈ ਹੋਏਗੀ।
ਬਿਲਕੁਲ।
ਇੱਕ ਪ੍ਰੋਸੈਸ ਹੈ, 4 ਮਹੀਨਿਆਂ ਦਾ ਸਮਾਂ ਵੀ ਦਿੱਤਾ ਹੈ ਔਰ ਉਮੀਦ ਕੀਤੀ ਜਾਂਦੀ ਹੈ ਕਿ 4 ਮਹੀਨਿਆਂ 'ਚ ਮਾਮਲਾ ਨਿਆਂ ਤੇ ਇਨਸਾਫ ਤੇ ਪਹੁੰਚੇਗਾ। ਹਾਲਾਂਕਿ ਕਰਨਲ ਬਾਠ ਦੇ ਜਿਹੜੇ ਪਤਨੀ ਹੈ ਜਸਵਿੰਦਰ ਕੌਰ ਬਾਠ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਤਾਂ ਕਿਹਾ ਕਿ ਸਾਨੂੰ ਤਸੱਲੀ ਹੈ ਨਿਆਂ ਮਿਲੇਗਾ, ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਜੇ ਨਿਆਂ ਜਾਂ ਇਨਸਾਫ ਨਹੀਂ ਮਿਲੇਗਾ ਤਾਂ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਖੜਾਇਆ ਜਾਏਗਾ। ਸੋ ਲੱਗਦਾ ਇਹ ਹੈ ਕਿ ਵੀ ਇਹਦੀ ਨੌਬਤ ਨਹੀਂ ਆਏਗੀ ਸੁਪਰੀਮ ਕੋਰਟ ਤੱਕ ਉਸ ਪਰਿਵਾਰ ਨੂੰ ਜਾਣਾ ਪਏ। ਚੰਡੀਗੜ੍ਹ ਦੀ ਪੁਲਿਸ 4 ਮਹੀਨਿਆਂ ਜਾਂਚ ਮੁਕੰਮਲ ਕਰੇਗੀ ਔਰ ਜਿਹੜੇ ਤੱਥ ਹੈ, ਸੱਚਾਈ ਆ, ਉਹ ਸਾਹਮਣੇ ਆਉਣਗੇ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਏਗੀ। ਇਹ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਾਂਗਾ ਕਿ ਬੜਾ ਸੰਵੇਦਨਸ਼ੀਲ ਮੁੱਦਾ ਹੈ। ਨਾ ਤਾਂ ਇਹ ਪੁਲਿਸ ਵਰਸਸ ਫੌਜ ਬਣਨਾ ਚਾਹੀਦਾ, ਨਾ ਪੰਜਾਬ ਸਰਕਾਰ ਵਰਸਸ ਫੌਜ ਬਣਨਾ ਚਾਹੀਦਾ। ਜਿਹੜੇ ਦੋਸ਼ੀ ਹੈ, ਉਹਨਾਂ ਦੋਸ਼ੀਆਂ ਦੇ ਖਿਲਾਫ ਜਦੋਂ ਪਾਏ ਜਾਂਦੇ ਆ, ਜਾਂਚ ਤੋਂ ਬਾਅਦ ਜਿਹੜਾ ਸਾਹਮਣੇ ਆਏਗੀ ਸਥਿਤੀ, ਉਹਨਾਂ ਤੇ ਕਾਰਵਾਈ ਲਾਜ਼ਮੀ ਤੌਰ ਤੇ ਹੋਣੀ ਚਾਹੀਦੀ ਹੈ ਔਰ ਹੋਏਗੀ। ਇਹ ਗੱਲ ਹੋਰ ਬੜੀ ਅਹਿਮ ਹੁੰਦੀ ਹੈ, ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸੇ ਮਾਮਲੇ ਦਖਲ ਦਿੰਦਾ ਤਾਂ ਮੰਨਿਆ ਜਾਂਦਾ ਕਿ ਇੱਕ ਤਰੀਕੇ ਨਾਲ ਹਾਈ ਕੋਰਟ ਦੀ ਨਿਗਰਾਨੀ ਦੇ ਹੇਠ ਹੀ ਜਾਂਚ ਦਾ ਕੰਮ ਹੋ ਰਿਹਾ ਹੈ।
ਬਿਲਕੁਲ।
ਹੁਣ ਹਾਈ ਕੋਰਟ ਦੀ ਨਿਗਰਾਨੀ ਹੋਵੇ ਤਾਂ ਫਿਰ ਤਾਂ ਆਪਾਂ ਮੰਨ ਕੇ ਚੱਲਾਂਗੇ ਕਿ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ, ਨਿਆਂ ਤੇ ਇਨਸਾਫ ਉਸ ਪੀੜਤ ਪਰਿਵਾਰ ਨੂੰ ਵੀ ਜ਼ਰੂਰ ਮਿਲੇਗਾ, ਚਾਹੇ ਕੋਈ ਪੁਲਿਸ ਕਿੱਡੇ ਵੀ ਅਹੁਦੇ ਤੇ ਬੈਠਾ ਅਧਿਕਾਰੀ ਹੋਵੇ, ਚਾਹੇ ਕਰਮਚਾਰੀ ਹੋਵੇ। ਜੇ ਕਿਸੇ ਨੇ ਜ਼ਿਆਦਤੀ ਕੀਤੀ ਹੈ, ਉਂਝ ਤਾਂ ਚਾਹੇ ਅਕਸਰ ਹੁੰਦਾ ਨਹੀਂ ਇਸ ਤਰ੍ਹਾਂ, ਸਧਾਰਨ ਜਿਹੜਾ ਨਾਗਰਿਕ ਹੈ ਉਹਦੇ ਨਾਲ ਵੀ ਜ਼ਿਆਦਤੀ ਹੋਵੇ ਤਾਂ ਉਹਦੇ 'ਚ ਵੀ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ। ਆਪਾਂ ਸਾਰੇ ਜਾਣਦੇ ਹਾਂ, ਹਾਲਾਂਕਿ ਮਾਮਲਾ ਉਸ ਮਾਮਲੇ ਨਾਲ ਸਿੱਧੇ ਤੌਰ ਤੇ ਕੋਈ ਜੁੜਿਆ ਨਹੀਂ, ਪਰ ਮੈਂ ਨਿਆਂ ਦੀ ਗੱਲ ਕਰਦਾ। ਦੇਖੋ, ਪਿਛਲੇ ਸਮਿਆਂ 'ਚ ਜਿਹੜੇ ਕੋਈ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਮੈਂ ਇਸ ਕਰਕੇ ਇਸ ਗੱਲ ਦਾ ਜ਼ਿਕਰ ਕਰ ਰਿਹਾ ਕਿਉਂਕਿ ਮਾਮਲਾ ਸਿੱਧੇ ਤੌਰ ਤੇ ਪੁਲਿਸ ਨਾਲ ਜੁੜਿਆ ਹੋਇਆ। 40-40 ਸਾਲ, 35-35 ਸਾਲ, ਕਿਸੇ ਦਾ ਬਾਪ ਇਸ ਦੁਨੀਆ 'ਚ ਚਲਿਆ ਗਿਆ, ਕਿਸੇ ਦਾ ਭਰਾ ਇਸ ਦੁਨੀਆ 'ਚ ਚਲਿਆ ਗਿਆ, ਕਿਸੇ ਦੀ ਮਾਂ ਇਸ ਦੁਨੀਆ ਚਲੀ ਗਈ। ਕਿਸੇ ਟਾਵੇਂ ਟਾਵੇਂ ਮਾਮਲੇ 'ਚ ਆਇਆ ਕਿ ਜਿਹੜੇ ਪੁਲਿਸ ਦੇ ਦੋਸ਼ੀ ਅਧਿਕਾਰੀ ਸੀ ਜਾਂ ਮੁਲਾਜ਼ਮ ਸੀ, ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਕਿੰਨੇ ਸਾਲਾਂ ਬਾਅਦ? 35 ਸਾਲਾਂ ਬਾਅਦ, 40 ਸਾਲਾਂ ਬਾਅਦ। ਜਾਣੀ ਇਹੋ ਜਿਹਾ ਨਿਆਂ ਤੇ ਇਨਸਾਫ ਨਹੀਂ ਹੋਣਾ ਚਾਹੀਦਾ। ਬਿਲਕੁਲ ਜਿਹੜੀ 4 ਮਹੀਨਿਆਂ ਦੀ ਗੱਲ ਕੀਤੀ ਹੈ ਕਿ 4 ਮਹੀਨਿਆਂ ਦੇ ਅੰਦਰ ਹੀ ਇਹ ਸੰਵੇਦਨਸ਼ੀਲ ਮੁੱਦਾ ਹੈ, ਸੱਚ ਜਾਂ ਤੱਥ ਸਾਹਮਣੇ ਆਉਣਗੇ ਔਰ ਉਸ ਪਰਿਵਾਰ ਨੂੰ ਨਿਆਂ ਤੇ ਇਨਸਾਫ ਮਿਲੇਗਾ। ਔਰ ਬਾਕੀ ਵੀ ਜਿਹੜੇ ਉਹਨਾਂ ਨਾਲ ਸੰਬੰਧਿਤ ਧਿਰਾਂ ਜੁੜੀਆਂ ਹੋਈਆਂ, ਪੰਜਾਬ ਵਾਲੇ ਹੈ, ਸਾਬਕਾ ਫੌਜੀ ਹੈ, ਕਿਉਂਕਿ ਕਾਫੀ ਮਾਮਲਾ ਸੰਵੇਦਨਸ਼ੀਲ ਹੈ। ਮੈਂ ਦੇਖ ਰਿਹਾ ਸੀ ਜਦੋਂ ਇਸ ਪਰਿਵਾਰ ਨੇ ਸੱਦਾ ਦਿੱਤਾ ਸੀ, ਜਿਸ ਦਿਨ ਪਟਿਆਲਾ 'ਚ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ ਗਿਆ, ਉਹ ਦਿਨ ਵੀ ਕਾਫੀ ਵੱਡੀ ਗਿਣਤੀ ਸਾਬਕਾ ਫੌਜੀ, ਕਰਨਲ, ਹੋਰ ਸੀਨੀਅਰ ਅਧਿਕਾਰੀ, ਸਾਬਕਾ ਅਧਿਕਾਰੀ ਜੁੜੇ ਸੀ ਤੇ ਸਾਰੇ ਇਸ ਗੱਲ ਦੀ ਤਵੱਕੋ ਕਰਦੇ ਸੀ ਕਿ ਇਸ ਮਾਮਲੇ 'ਚ ਅਨਿਆਂ ਨਹੀਂ ਹੋਣਾ ਚਾਹੀਦਾ। ਤੇ ਹੁਣ ਜਦੋਂ ਹਾਈ ਕੋਰਟ ਨੇ ਦਖਲ ਦਿੱਤਾ ਹੈ, ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਾ ਕੰਮ ਸੌਂਪਿਆ, ਉਮੀਦ ਕਰਦੇ ਹਾਂ ਕਿ ਇਸ ਮਾਮਲੇ ਤੇ ਨਿਆਂ ਲਾਜ਼ਮੀ ਮਿਲੇਗਾ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ। ਅੱਜ ਉਹਨਾਂ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚੋਂ Discharge ਕਰ ਦਿੱਤਾ ਗਿਆ। ਛੁੱਟੀ ਮਿਲਣ ਤੋਂ ਬਾਅਦ ਉਹ ਸਿੱਧਾ ਫਰੀਦਕੋਟ ਆਪਣੇ ਪਿੰਡ ਡੱਲੇਵਾਲ, ਜੋ ਕਿ ਜ਼ਿਲ੍ਹਾ ਫਰੀਦਕੋਟ 'ਚ ਪੈਂਦਾ ਹੈ, ਉੱਥੇ ਪਹੁੰਚੇ। ਵੱਡਾ ਕਿਸਾਨਾਂ ਦਾ ਇਕੱਠ ਉੱਥੇ ਵੇਖਣ ਨੂੰ ਮਿਲਿਆ। ਲੋਕ ਬਹੁਤ ਉਤਸ਼ਾਹਿਤ ਸੀ ਉਹਨਾਂ ਦਾ ਸਵਾਗਤ ਕਰਨ ਦੇ ਲਈ, ਪਰ ਨਾਲ ਨਾਲ ਉੱਥੇ ਪੁਲਿਸ ਦਾ ਵੀ ਵੱਡਾ ਪਹਿਰਾ ਵੇਖਣ ਨੂੰ ਮਿਲਿਆ। ਵੱਡੇ ਪੱਧਰ ਦੇ ਉੱਪਰ ਪੁਲਿਸ ਹੈ ਜਿਹੜੀ ਉਹ ਆਸੇ-ਪਾਸੇ ਖਿਲਰੀ ਹੋਈ ਦਿਖੀ, ਤਾਂ ਕਿ ਸਮੇਂ ਤੇ ਮੌਕੇ ਤੇ ਜੇ ਕੋਈ ਕਾਰਵਾਈ ਕਰਨੀ ਪਵੇ ਤਾਂ ਪੰਜਾਬ ਪੁਲਿਸ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਨਹੀਂ ਹਟ ਰਹੀ। ਸੋ 3 ਤੋਂ 11 ਅਪ੍ਰੈਲ ਤੱਕ ਲਗਾਤਾਰ ਮਹਾਪੰਚਾਇਤਾਂ ਨੇ ਜਿੱਥੇ ਡੱਲੇਵਾਲ ਸਾਹਿਬ ਖੁਦ ਪਹੁੰਚ ਰਹੇ ਨੇ। ਕਿਵੇਂ ਦੇਖਦੇ ਹੋ ਕਿ ਸੰਘਰਸ਼ ਹੁਣ ਇੱਕ ਹੋਰ ਨਵੀਂ ਪੌੜੀ ਚੜ੍ਹੇਗਾ?
ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਨੇ ਮੁੜ ਕੇ ਇੱਕ ਲਲਕਾਰ ਭਰੀ ਹੈ। ਉਹਨਾਂ ਨੇ ਆਪਣੀ ਸਿਹਤ ਸੰਭਾਲਦਿਆਂ ਹੀ ਜਿਹੜੀ ਪਹਿਲੀ ਗੱਲ ਮੀਡੀਆ ਜਾ ਕੇ ਹੁਣ ਕੀਤੀ ਹੈ, ਉਹ ਕਹਿੰਦੇ ਅਸੀਂ ਮੋਰਚੇ ਨੂੰ ਨਵੇਂ ਸਿਰੇ ਤੋਂ ਖੜ੍ਹਾ ਕਰਾਂਗੇ। ਸ਼ੰਭੂ ਤੇ ਖਨੌਰੀ ਬਾਰਡਰ ਦਾ ਮੋਰਚਾ ਤਾਂ ਬੇਸ਼ੱਕ ਹੁਣ ਨਹੀਂ ਰਿਹਾ, ਪਰ ਉਹ ਕਹਿੰਦੇ ਮੋਰਚੇ ਦੀ ਨਵੇਂ ਸਿਰੇ ਤੋਂ ਸਿਰਜਣਾ ਹੋਏਗੀ, ਨਿਆਂ ਤੇ ਇਨਸਾਫ ਦੀ ਲੜਾਈ ਜਾਰੀ ਰੱਖੇਗੀ। ਡੱਲੇਵਾਲ ਸਾਹਿਬ ਦਾ ਇੰਨਾ ਬਿਆਨ ਦੇਣਾ ਨਹੀਂ ਲਲਕਾਰ ਭਰਨੀ, ਮੈਂ ਕਹਿੰਦਾ ਕਿ ਇਸ ਅੰਦੋਲਨ ਦੇ ਵਿੱਚ ਇੱਕ ਨਵੀਂ ਰੂਹ ਫੂਕੇਗਾ। ਡੱਲੇਵਾਲ ਉਹ ਇਨਸਾਨ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ, ਲੰਬੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਰਹੇ। ਉਹਨਾਂ ਨੇ ਆਪ ਸਾਰੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਪੁਲਿਸ ਉਹਨਾਂ ਦੀ ਐਂਬੂਲੈਂਸ ਨੂੰ ਚੁੱਕ ਲਿਆ, ਐਂਬੂਲੈਂਸ ਚੁੱਕ ਕੇ ਉਹ ਲੁਧਿਆਣੇ ਲੈ ਗਏ, ਜਲੰਧਰ ਲੈ ਗਏ, ਫਿਰ ਪਟਿਆਲੇ ਲੈ ਕੇ ਆਏ। ਕਿਸ ਕਦਰ ਉਹ ਕਹਿੰਦੇ ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਜਿਹੜੇ ਮੇਰੇ ਕਿਸਾਨ ਆਗੂ ਹੈ, ਸਧਾਰਨ ਕਿਸਾਨ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੇ ਉਹਨਾਂ ਨੂੰ ਤੁਸੀਂ ਰਿਹਾ ਨਹੀਂ ਕਰੋਗੇ ਤਾਂ ਮੈਂ ਉਦੋਂ ਤੱਕ ਪਾਣੀ ਦਾ ਘੁੱਟ ਨਹੀਂ ਪੀਵਾਂਗਾ। ਤੇ ਉਹ ਕਹਿੰਦੇ ਮੈਂ ਪਾਣੀ ਪੀਤਾ ਵੀ ਨਹੀਂ, ਮੈਨੂੰ ਕਿਹਾ ਗਿਆ ਕਿ ਛੱਡ ਦਿੱਤੇ ਗਏ। ਕਹਿੰਦੇ ਮੈਂ ਕਹਿੰਦੀ ਮੇਰੇ ਜਦ ਤੱਕ ਤੱਥ ਸਾਹਮਣੇ ਨਹੀਂ ਆਉਂਦੇ ਮੈਂ ਨਹੀਂ ਪ੍ਰਵਾਨ ਕਰਦਾ। ਕਹਿੰਦੇ ਜਿਹੜੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਸੀ, ਜਦੋਂ ਆ ਕੇ ਮਿਲੇ ਉਸ ਤੋਂ ਬਾਅਦ ਉਹਨਾਂ ਨੇ ਪਾਣੀ ਦਾ ਘੁੱਟ ਪੀਤਾ। ਉਸ ਪਾਣੀ ਦੇ ਘੁੱਟ ਦੀ ਸਿਰਜਣਾ ਕਿਸ ਕਦਰ ਕੀਤੀ ਗਈ ਕਿ ਦੇਖੋ ਜੀ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਤਾ, ਡੱਲੇਵਾਲ ਸਾਹਿਬ ਨੇ ਮਰਨ ਵਰਤ ਛੱਡ ਦਿੱਤਾ। ਤੇ ਉਹ ਕਹਿੰਦੇ ਵੀ ਜਦੋਂ ਮਰਨ ਵਰਤ ਛੱਡਣ ਦੀ ਗੱਲ ਐਡੀ ਕੀਤੀ ਗਈ ਹੈ ਤੇ ਕਿਸਾਨ ਆਗੂ ਇਹ ਵੀ ਗੱਲ ਆਖਦੇ ਆ ਕਿ ਫਿਰ ਐਮਐਸਪੀ ਦਾ ਮੁੱਦਾ ਵੀ ਤਾਂ ਡੱਲੇਵਾਲ ਸਾਹਿਬ ਕਹਿੰਦੇ ਸੀ। ਮਰਨ ਵਰਤ ਰੱਖਣ ਜਾਂ ਛੱਡਣ ਦੇ ਮਾਮਲੇ ਤਾਂ ਬਹੁਤ ਵੱਡਾ ਮੀਡੀਆ ਸੁਰਖੀਆਂ ਲਵਾਈਆਂ ਗਈਆਂ ਤੇ ਕਿਹਾ ਗਿਆ ਕਿ ਮਰਨ ਵਰਤ ਛੱਡ ਦਿੱਤਾ। ਐਮਐਸਪੀ ਦੀ ਗੱਲ ਵੀ ਤਾਂ ਡੱਲੇਵਾਲ ਸਾਹਿਬ ਹੀ ਕਹਿ ਰਹੇ ਆ ਨਾ, ਉਹਦੀ ਗੱਲ ਕਿਉਂ ਨਹੀਂ ਮੰਨੀ ਜਾਂਦੀ? ਅੱਜ ਵੀ ਹੁਣ ਮੈਨੂੰ ਇਸ ਗੱਲ ਦਾ ਜ਼ਰੂਰ ਇਹ ਗੱਲ ਕਹਿਣੀ ਪਏਗੀ ਕਿ ਦੇਖੋ ਹੁਣ ਡੱਲੇਵਾਲ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਨਵੇਂ ਸਿਰੇ ਤੋਂ ਅੰਦੋਲਨ ਖੜ੍ਹਾ ਕਰਾਂਗੇ। ਉਹਨਾਂ ਦੇ ਪਿੰਡ 'ਚ ਅੱਜ ਵੱਡੀ ਮਹਾਪੰਚਾਇਤ ਹੋਈ ਜਿੱਥੇ ਵੱਡੀ ਗਿਣਤੀ 'ਚ ਕਿਸਾਨ ਆਗੂ, ਆਮ ਕਿਸਾਨ ਇਕੱਠੇ ਹੋਏ ਆ, ਪਰ ਮੀਡੀਆ ਨੂੰ ਜਿਸ ਕਿੱਤੇ ਨਾਲ, ਜਿਸ ਢੰਗ ਨਾਲ ਦਿਖਾਇਆ ਜਾਣਾ ਚਾਹੀਦਾ ਸੀ ਉਹ ਢੰਗ ਨਾਲ ਨਹੀਂ ਦਿਖਾਇਆ ਗਿਆ। ਯਾਨੀ ਸਾਡੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦਾ ਸਹੀ ਪੱਖ ਵੀ ਰੱਖਿਆ ਜਾਵੇ, ਪਰ ਜੋ ਕਿਸਾਨ ਆਗੂ ਕਹਿੰਦੇ ਆ, ਜਿਹੜੇ ਆਪਣੀ ਲੜਾਈ ਲੜ ਰਹੇ ਆ ਅਨਿਆਂ ਦੇ ਖਿਲਾਫ, ਉਹਨਾਂ ਦੀ ਗੱਲ ਜੇ ਅਸੀਂ ਮੀਡੀਆ ਨਾਲ ਨਹੀਂ ਦੇਵਾਂਗੇ ਤਾਂ ਮੈਨੂੰ ਲੱਗਦਾ ਕਿ ਅਸੀਂ ਆਪਣੀ ਸਹੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਹੋਵਾਂਗੇ। ਸੋ ਹੁਣ ਜਿਹੜਾ ਸਥਿਤੀ ਇਸ ਵੇਲੇ ਬਣੀ ਹੈ, ਇੱਕ ਪਾਸੇ ਡੱਲੇਵਾਲ ਸਾਹਿਬ ਦੀ ਲਲਕਾਰ, ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੂਜਾ ਹੈ, ਉਹਨਾਂ ਵੱਲੋਂ ਵੀ ਅੰਦੋਲਨ ਦੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਦੋਨੇ ਸੰਯੁਕਤ ਕਿਸਾਨ ਮੋਰਚੇ, ਔਰ ਇਹ ਵੀ ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਕਿਤੇ ਦੋਹਾਂ ਸੰਯੁਕਤ ਕਿਸਾਨ ਮੋਰਚਿਆਂ ਦਾ ਏਕਾ ਵੀ ਸੰਭਵ ਹੈ, ਤਾਂ ਕਿ ਇਕੱਠੇ ਹੋ ਕੇ, ਤਕੜੇ ਹੋ ਕੇ ਪੰਜਾਬ ਹੈ ਜਾਂ ਦਿੱਲੀ ਹੈ, ਉਹਦੇ ਖਿਲਾਫ ਕਿਸਾਨ ਹਿੱਤਾਂ ਦੇ ਲਈ, ਕਿਸਾਨੀ ਮੰਗਾਂ ਦੇ ਲਈ ਲੜ ਕੇ ਅੰਦੋਲਨ ਲੜਿਆ ਜਾ ਸਕੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਜਪਾਲ ਨੇ ਜੋ ਪੰਜਾਬ ਦੇ ਗੁਲਾਬ ਚੰਦ ਕਟਾਰੀਆ, ਉਹਨਾਂ ਦੇ ਵੱਲੋਂ ਜੋ ਅੱਜ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਡੇਰਾ ਬਾਬਾ ਨਾਨਕ ਤੋਂ ਨਸ਼ਿਆਂ ਦੇ ਖਿਲਾਫ, ਉਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਉੱਥੇ ਇੱਕ ਨਵਾਂ ਮਾਮਲਾ ਜਦੋਂ ਇਹਦੇ ਨਾਲ ਜਾ ਜੁੜਦਾ ਹੈ ਕਿ ਬਠਿੰਡਾ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਤੋਂ ਹੈਰੋਇਨ ਫੜੀ ਗਈ ਹੈ, ਜਿਨ੍ਹਾਂ ਨੇ ਕਿ ਇਸ ਨੂੰ ਹਟਾਉਣਾ ਹੈ ਉਹ ਖੁਦ ਹੀ ਇਹਦੇ 'ਚ ਇਨਵੋਲਵ ਨੇ। ਇੱਕ ਪਾਸੇ ਐਡਾ ਵੱਡਾ ਉਪਰਾਲਾ ਸਰਕਾਰ ਦਾ ਤੇ ਇੱਕ ਪਾਸੇ ਸਰਕਾਰ ਦੇ ਹੀ ਅਧਿਕਾਰੀ ਇਹੋ ਜਿਹਾ ਕੁਝ ਕਰ ਰਹੇ ਨੇ।
ਜੀ।
ਜੀ।
ਬਹੁਤ ਵੱਡਾ ਅਹਿਮ ਸਵਾਲ ਅੱਜ ਦਾ ਤੁਸੀਂ ਜ਼ਿਕਰ ਕੀਤਾ। ਦੇਖੋ, ਆਪਾਂ ਕੱਲ੍ਹ ਵੀ ਇਸ ਗੱਲ ਦਾ ਕਰ ਰਹੇ ਸੀ ਜ਼ਿਕਰ ਕਿ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਵਿਧਾਨ ਸਭਾ ਦੇ ਸਪੀਕਰ, ਆਪ ਦੇ ਪ੍ਰਧਾਨ ਅਮਨ ਅਰੋੜਾ, ਦੂਜੇ ਕੈਬਨਿਟ ਮੰਤਰੀ, ਸਾਰਿਆਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਹੁਣ ਨਸ਼ਾ ਤਸਕਰਾਂ ਨੂੰ ਮਾਫ ਨਹੀਂ ਕੀਤਾ ਜਾਏਗਾ, ਜਾਂ ਪੰਜਾਬ ਛੱਡ ਜਾਣ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਜਾਣ। ਇਹ ਬਿਲਕੁਲ ਸਹੀ ਕਿ ਪਹਿਲੀ ਵਾਰੀ ਐਡਾ ਵੱਡਾ ਹੋਕਾ ਦਿੱਤਾ ਗਿਆ ਕਿਸੇ ਸਰਕਾਰ ਵੱਲੋਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਇੱਦਾਂ ਹੀ ਹੁਣ ਆਪਾਂ ਗਵਰਨਰ ਸਾਹਿਬ ਦਾ ਜ਼ਿਕਰ ਕਰੀਏ, ਕਟਾਰੀਆ ਸਾਹਿਬ, ਉਹਨਾਂ ਜਿਹੜਾ ਮਾਰਚ ਦਾ ਪ੍ਰੋਗਰਾਮ ਬਣਾਇਆ ਅੱਜ ਤੋਂ, ਉਹ ਡੇਰਾ ਬਾਬਾ ਨਾਨਕ 'ਚ ਉਹਨਾਂ ਦਾ ਮਾਰਚ ਹੈ। ਅਗਲੇ 4-5 ਦਿਨ ਜਿਹੜਾ ਹੈਗਾ, ਯਾਨੀ ਘੱਟੋ ਘੱਟ 6 ਤਰੀਕ ਤੱਕ ਉਹ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਜਿਹੜੇ ਬਾਰਡਰ ਵਾਲਾ ਜ਼ਿਲ੍ਹੇ ਹੈ, ਉਹਨਾਂ ਜ਼ਿਲ੍ਹਿਆਂ 'ਚ ਮਾਰਚ ਕਰ ਰਹੇ, ਇੱਕੋ ਹੀ ਹੋਕਾ ਦੇ ਰਿਹਾ ਕਿ ਨਸ਼ਿਆਂ ਦੇ ਖਿਲਾਫ।
ਹੂੰ ਜੀ।
ਮੈਂ ਦੇਖ ਰਿਹਾ ਸੀ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਪੰਚਾਇਤਾਂ, ਸਰਪੰਚ, ਮੈਂਬਰ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ, ਜਿਸ ਦੀ ਅਗਵਾਈ ਗਵਰਨਰ ਸਾਹਿਬ ਕਰ ਰਹੇ ਸੀ, ਉਹਨਾਂ ਦੇ ਪਿੱਛੇ ਲੱਗੇ ਹੋਏ ਸੀ ਕਿ ਆਵਾਜ਼ ਬੁਲੰਦ ਕਰ ਰਹੇ ਸੀ ਕਿ ਜੰਗ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਹੈ, ਲੜਾਈ ਹੈ, ਉਹ ਜਾਰੀ ਰਹੇਗੀ। ਇਹ ਕਹਿਣਾ ਪਏਗਾ ਕਿ ਪੰਜਾਬ ਨੂੰ ਪਹਿਲੀ ਵਾਰੀ ਅਜਿਹੇ ਗਵਰਨਰ ਮਿਲੇ ਹੈ ਜਿਹੜੇ, ਦੇਖੋ, ਅਕਸਰ ਇਹ ਕਿਹਾ ਜਾਂਦਾ ਕਿ ਗਵਰਨਰ ਨਾ ਜੀ ਜਿਹੜੇ ਇਹ ਕੇਂਦਰ ਦੇ ਨੁਮਾਇੰਦੇ ਹੁੰਦੇ ਆ ਤੇ ਜੋ ਕੇਂਦਰ ਕਹਿੰਦਾ ਉਹੀ ਬੋਲੀ ਬੋਲਦੇ ਆ।
ਹੂੰ ਜੀ।
ਪਹਿਲੀ ਵਾਰ ਲੱਗਦਾ ਕਿ ਕੋਈ ਗਵਰਨਰ ਪੰਜਾਬ 'ਚ ਅਜਿਹਾ ਆਇਆ ਜਿਹੜਾ ਪੰਜਾਬ ਦੇ ਲੋਕਾਂ ਦੀ ਖਾਤਰ, ਪੰਜਾਬ ਦੇ ਹਿੱਤਾਂ ਦੀ ਬੋਲੀ ਬੋਲ ਰਿਹਾ।
ਹੂੰ
ਜਿਹੜੇ ਕਹਿੰਦੇ ਕਿ ਨਸ਼ਿਆਂ ਦੇ ਖਿਲਾਫ ਆਮ ਲੋਕ ਜਦ ਤੱਕ ਇਨਵੋਲਵ ਨਹੀਂ ਹੋਣਗੇ ਤਦ ਤੱਕ ਲੜਾਈ ਜਿੱਤੀ ਨਹੀਂ ਜਾ ਸਕਦੀ।
ਹੂੰ
ਉਹ ਕਹਿੰਦੇ ਠੀਕ ਹੈ ਕਿ ਸਰਕਾਰ ਕਰ ਰਹੀ ਹੈ, ਗਵਰਨਰ ਆਪ ਕਹਿ ਰਿਹਾ ਕਿ ਮੈਂ ਵੀ ਇਸ ਮਾਮਲੇ 'ਚ ਲੱਗਿਆ ਮੈਂ, ਪਰ ਵੱਡੀ ਗੱਲ ਹੈ ਕਿ ਲੋਕਾਂ ਦੇ ਸਹਿਯੋਗ ਦੀ ਗੱਲ।
ਜੀ।
ਇੱਕ ਪਾਸੇ ਗਵਰਨਰ ਦਾ ਸੁਨੇਹਾ, ਮਾਰਚ ਦਾ ਸੁਨੇਹਾ, ਦੂਜੇ ਪਾਸੇ ਇੱਕ ਮਹਿਲਾ ਕਾਂਸਟੇਬਲ ਬਠਿੰਡਾ, ਜਿਸਦਾ ਤੁਸੀਂ ਜ਼ਿਕਰ ਕੀਤਾ, ਉਹਦੀ ਇੱਕ ਥਾਰ ਗੱਡੀ ਮੌਕੇ ਤੇ ਨਾਕਾਬੰਦੀ 'ਚ ਫੜੀ ਗਈ, ਉਹਦੇ 'ਚ ਜਿਹੜੀ ਚਿੱਟਾ ਫੜਿਆ ਗਿਆ। ਚਿੱਟਾ ਫੜਨ ਦੇ ਨਾਲ ਜਿਹੜੀ ਮੁੱਢਲੇ ਤੌਰ ਤੇ ਜਾਂਚ ਸਾਹਮਣੇ ਆਈ ਹੈ, ਉਹਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਂ ਤਾਂ ਜਿਹੜੀ ਮਹਿਲਾ ਕਾਂਸਟੇਬਲ ਹੈ ਉਹ ਚਿੱਟਾ ਵੇਚਣ ਦਾ ਕੰਮ ਕਰਦੀ ਹੈ ਜਾਂ ਆਪ ਨਸ਼ਾ ਕਰਦੀ ਹੈ। ਖੈਰ, ਜੋ ਜਾਂਚ ਹੋਏਗੀ ਉਸ ਤੋਂ ਬਾਅਦ ਸਥਿਤੀ ਸਾਹਮਣੇ ਆਏਗੀ।
ਪਰ ਇੱਕ ਗੱਲ ਜ਼ਰੂਰ ਹੈ, ਪੰਜਾਬ ਲਈ ਸ਼ਰਮਿੰਦਗੀ ਦਾ ਵੀ ਮਾਮਲਾ ਹੈ ਕਿ ਮਹਿਲਾ ਹੋਵੇ, ਕਾਂਸਟੇਬਲ ਹੋਵੇ, ਪੁਲਿਸ ਜਿਸਦਾ ਕੰਮ ਹੈ ਪੰਜਾਬ ਦੇ ਲੋਕਾਂ ਦੀ ਰਾਖੀ ਕਰਨਾ, ਪੰਜਾਬ ਨੂੰ ਨਸ਼ਿਆਂ ਤੋਂ, ਮਾੜੇ ਤੱਤਾਂ ਤੋਂ ਬਚਾਉਣਾ, ਜੇ ਉਹੀ ਇਨਵੋਲਵ ਹੋ ਜਾਣਗੇ, ਜਿਹਨੂੰ ਕਹਿੰਦੇ ਕਿ ਜੇ ਵਾੜ ਹੀ ਖੇਤ ਨੂੰ ਖਾਣ ਲੱਗੇਗੀ ਤਾਂ ਫਿਰ ਰਾਖੀ ਕੌਣ ਕਰੇਗਾ? ਸੋ ਜਦੋਂ ਆਪਾਂ ਗੱਲ ਕਹਿੰਦੇ ਨੇ ਕਿ ਪੰਜਾਬ 'ਚ ਵੱਡੀ ਪੱਧਰ ਤੇ ਨਸ਼ੇ ਦਾ ਜਿਹੜਾ ਤੰਦੂਆ ਜਾਲ ਹੈ, ਉਹਨੂੰ ਤੋੜਨਾ ਇੰਨਾ ਸੌਖਾ ਨਹੀਂ।
ਜੀ ਜੀ
ਬਿਲਕੁਲ ਠੀਕ ਹੈ ਕਿ ਗਵਰਨਰ ਸਾਹਿਬ ਮਾਰਚ ਕਰ ਰਹੇ ਆ, ਮੁੱਖ ਮੰਤਰੀ ਭਗਵੰਤ ਮਾਨ ਮੀਡੀਆ 'ਚ ਬਿਆਨ ਦਿੰਦੇ ਆ, ਲੁਧਿਆਣਾ 'ਚ ਵੀ ਕੱਲ੍ਹ ਮਾਰਚ ਕੀਤਾ ਗਿਆ। ਇਹਦੇ ਬਾਵਜੂਦ ਇੰਨਾ ਖਤਰਨਾਕ ਰੁਝਾਨ ਹੈ। ਇੱਕ ਮਹਿਲਾ ਕਾਂਸਟੇਬਲ ਦਾ ਜਿਹੜਾ ਸਾਹਮਣੇ ਆਇਆ ਮਾਮਲਾ, ਇਹ ਤਾਂ ਇੱਕ ਤਰ੍ਹਾਂ ਦੀ ਇੱਕ ਝਲਕ ਹੈ।
ਬਿਲਕੁਲ।
ਪਤਾ ਨਹੀਂ ਪੁਲਿਸ ਕਿੱਡੀ ਵੱਡੀ ਗਿਣਤੀ 'ਚ, ਸਾਰੇ ਪੁਲਿਸ ਵਾਲਿਆਂ ਦੇ ਬਾਰੇ ਕਹਿਣਾ ਨਹੀਂ, ਕਿਹਾ ਨਹੀਂ ਜਾ ਸਕਦਾ, ਨਾ ਹੀ ਇਸ ਤਰ੍ਹਾਂ ਦੇ ਹੋ ਸਕਦੇ ਆ, ਪਰ ਕਿਧਰੇ ਨਾ ਕਿਧਰੇ ਜਿਸ ਤਰ੍ਹਾਂ ਦਾ ਜਾਲ ਫੈਲਿਆ ਹੋਇਆ, ਜਿਸ ਤਰ੍ਹਾਂ ਦਾ ਕੈਂਸਰ ਦੀ ਤਰ੍ਹਾਂ ਸਾਡੇ ਸਮਾਜ 'ਚ ਫੈਲ ਚੁੱਕਾ ਨਸ਼ਾ, ਕੋਈ ਤਰ੍ਹਾਂ ਦਾ ਜ਼ਿੰਮੇਵਾਰ ਹਨ ਨਹੀਂ ਨਾ। ਜਿਹੜੇ ਨਸ਼ਾ ਤਸਕਰ ਦੋ ਨੰਬਰ ਦਾ ਧੰਦਾ ਕਰਦੇ, ਉਹ ਤਾਂ ਕਰਦੇ ਹੀ ਕਰਦੇ ਆ, ਪਰ ਉਹਨੂੰ ਥਾਪੜਾ ਕੌਣ ਦਿੰਦਾ ਹੈ?
ਬਿਲਕੁਲ।
ਮੈਂ ਇਹ ਵੀ ਕਹਾਂਗਾ ਕਿ ਇਹ ਨਹੀਂ ਪਤਾ ਕੌਣ ਹੋਣਗੇ, ਜਾਂ ਹੋਣਗੇ ਲਾਜ਼ਮੀ ਕਿਸੇ ਨਾ ਕਿਸੇ ਹੱਦ ਤੱਕ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਪਿਛਲੀਆਂ ਰਹੀਆਂ ਜਾਂ ਹੁਣ ਦੀਆਂ ਸਰਕਾਰਾਂ ਦੇ ਚੱਲਦਿਆਂ ਵੀ ਕੋਈ ਨਾ ਕੋਈ ਰਾਸ਼ਟਰੀ ਪੱਧਰ ਤੇ ਵੀ ਥਾਪੜੇ ਜ਼ਰੂਰ ਮਿਲਦੇ ਹੋਣਗੇ। ਨਹੀਂ ਤਾਂ ਪੰਜਾਬ ਇਸ ਕਦਰ ਬਰਬਾਦ ਨਹੀਂ ਸੀ ਹੋਣ ਵਾਲਾ ਜਿਸ ਕਦਰ ਨਸ਼ਾ ਨੇ ਬਰਬਾਦ ਕੀਤਾ।
ਜੀ
ਮਹਿਲਾ ਕਾਂਸਟੇਬਲ ਨੇ ਐਕਸਪੋਜ਼ ਕਰਤਾ ਪੰਜਾਬ ਦੇ ਸਿਸਟਮ ਨੂੰ ਕਿ ਦੇਖੋ ਕਿਸ ਕਦਰ ਪੰਜਾਬ ਵੱਡੀ ਤਬਾਹੀ ਵੱਲ ਨੂੰ ਵਧ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਮਹਿਲਾ ਕਾਂਸਟੇਬਲ ਇੱਕ ਨਿਸ਼ਾਨੀ ਹੈ, ਇੱਕ ਗੱਲ ਸਾਹਮਣੇ ਆਈ ਹੈ, ਇਹਦੇ ਨਾਲ ਪਤਾ ਲੱਗਦਾ ਕਿ ਪੰਜਾਬ ਕਿਸ ਕਦਰ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਨਸ਼ੇ ਦਾ ਜਿਹੜਾ ਬੰਬ ਕਹਿ ਲਈਏ, ਉਹਦੇ ਸਿਰੇ ਦੇ ਸਿਖਰ ਦੇ ਉੱਤੇ ਬੈਠਾ, ਇੱਕ ਧਮਾਕੇ ਤੇ ਬੈਠਾ। ਪੰਜਾਬ ਜਿਹੜਾ ਆਪਣੀ ਜਵਾਨੀ ਦੀਆਂ ਗੱਲਾਂ ਕਰਦਾ ਨਹੀਂ ਥੱਕਦਾ, ਪੰਜਾਬ ਜਿਹੜਾ ਦੁੱਧ ਮੱਖਣਾ ਦੀਆਂ ਗੱਲਾਂ ਕਰਦਾ ਨਹੀਂ ਥੱਕਦਾ, ਪੰਜਾਬ ਜਿਹੜਾ ਵਿਸਾਖੀ ਦੀ ਗੱਲ ਕਰਦਾ, ਭੰਗੜਿਆਂ ਦੀ ਗੱਲ ਕਰਦਾ, ਗਿੱਧਿਆਂ ਦੀ ਗੱਲ ਕਰਦਾ, ਉਹਦੇ ਵਿਹੜਿਆਂ 'ਚ ਨਸ਼ਿਆਂ ਨੇ ਲਾਸ਼ਾਂ ਸੱਥਰ ਵਿਛਾ ਦਿੱਤੇ। ਕੌਣ ਹੈ ਜ਼ਿੰਮੇਵਾਰ?
ਜੀ ਜੀ।
ਆਖਰ ਇਹ ਜ਼ਿੰਮੇਵਾਰ ਹੈ ਜਿਸ ਮਹਿਲਾ ਕਾਂਸਟੇਬਲ ਦੀ ਗੱਲ ਕਰਦੇ ਹਾਂ, ਇੱਦਾਂ ਦੇ ਹੋਰ ਕਿੰਨੇ ਉਹਨਾਂ ਦੇ ਸਾਥੀ ਹੋਣਗੇ? ਆਉਣ ਵਾਲਾ ਸਮਾਂ ਦੱਸੇਗਾ ਕਿ ਲੜਾਈ ਕੌਣ ਜਿੱਤੇਗਾ, ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਜਿੱਤੇਗਾ ਜਾਂ ਨਸ਼ਿਆਂ ਦੇ ਤਸਕਰ ਲੜਾਈ ਜਿੱਤਣਗੇ।
ਜੀ
ਵੱਡੀ ਲੜਾਈ ਹੈ, ਦਾਅਵੇਦਾਰੀਆਂ ਜ਼ਰੂਰ ਹੈ, ਪਰ ਇਹ ਲੜਾਈ ਉਨੀ ਹੀ ਔਖੀ ਹੈ ਜਿੰਨੀ ਗਵਰਨਰ ਨੇ ਇਸ ਬਾਰੇ ਗੱਲ ਕੀਤੀ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਇੱਕ ਪਾਸੇ ਆਪਾਂ ਜ਼ਿਕਰ ਸਰਕਾਰ ਦੇ ਇਸ ਐਫਰਟ ਦਾ ਕੀਤਾ, ਦੂਜੇ ਪਾਸੇ ਆਪਾਂ ਜ਼ਿਕਰ ਕਰਾਂਗੇ ਪੰਜਾਬ ਸਰਕਾਰ ਦੇ ਵੱਲੋਂ ਜੋ ਅੱਜ ਮੁੱਖ ਮੰਤਰੀ ਤੀਰਥ ਜਿਹੜੀ ਯਾਤਰਾ ਜੋ ਇਹਨਾਂ ਦੀ ਪ੍ਰਵਾਨਗੀ ਦਿੱਤੀ ਗਈ ਹੈ, ਮੁੜ ਤੋਂ ਸ਼ੁਰੂ ਹੋਣ ਜਾ ਰਹੀ ਹੈ। 100 ਕਰੋੜ ਦੇ ਬਜਟ ਨੂੰ ਪ੍ਰਵਾਨਗੀ ਮਿਲੀ ਹੈ ਤੇ ਬਜ਼ੁਰਗਾਂ ਨੂੰ, 50 ਸਾਲ ਦੇ ਉੱਪਰ ਜਿਹੜੇ ਬਜ਼ੁਰਗ ਨੇ, ਉਹਨਾਂ ਲਈ ਖੁਸ਼ਖਬਰੀ ਅੱਜ ਸੁਣਨ ਨੂੰ ਮਿਲੀ ਹੈ। ਕਿਵੇਂ ਦੇਖਦੇ ਹੋ ਇਸ ਨੂੰ ਕਿ ਇਹ ਸਮੇਂ ਦੀ ਕਿੰਨੀ ਕੁ ਜ਼ਰੂਰਤ ਹੈ ਇਸ ਚੀਜ਼ ਦੀ?
ਦੇਖੋ, ਕੈਬਨਿਟ ਨੇ ਫੈਸਲਾ ਲਿਆ, ਮੈਂ ਸਮਝਦਾ ਕਿ ਇੱਕ ਚੰਗਾ ਰੁਝਾਨ ਹੈ। 50 ਸਾਲ ਤੋਂ ਉੱਪਰ ਦੇ ਬਜ਼ੁਰਗ, ਚਾਹੇ ਮਹਿਲਾਵਾਂ ਹੈ, ਮਰਦ ਹੈ, ਉਹਨਾਂ ਨੂੰ ਕਿਹਾ ਗਿਆ ਹੈ ਕਿ ਸਾਰਾ ਖਰਚਾ ਜਿਹੜੀਆਂ ਧਾਰਮਿਕ ਯਾਤਰਾਵਾਂ, ਚਾਹੇ ਹਰਿਮੰਦਰ ਸਾਹਿਬ ਜਾਣ, ਚਾਹੇ ਦੁਰਗਿਆਣਾ ਮੰਦਿਰ ਜਾਣ, ਚਾਹੇ ਕੁੰਭ ਦੇ ਉੱਤੇ ਜਾਣ, ਕਿਸੇ ਧਾਰਮਿਕ ਸਥਾਨ ਦੇ ਉੱਤੇ ਜਾਣਾ ਹੋਵੇ, ਉਹਨਾਂ ਦਾ ਸਾਰਾ ਪ੍ਰਬੰਧ, ਸਾਰਾ ਖਰਚਾ ਖਾਣ ਪੀਣ, ਰਹਿਣ ਦਾ ਜਿਹੜਾ ਹੈਗਾ, ਆਉਣ ਜਾਣ ਦਾ, ਉਹ ਪੰਜਾਬ ਸਰਕਾਰ ਕਰੇਗੀ। ਉਹ ਰੇਲਵੇ ਰਾਹੀਂ ਵੀ ਹੋ ਸਕਦਾ, ਬੱਸ ਰਾਹੀਂ ਵੀ ਹੋ ਸਕਦਾ। 100 ਕਰੋੜ ਰੁਪਇਆ ਇਸ ਮੰਤਵ ਦੇ ਲਈ ਰੱਖਿਆ ਗਿਆ। ਇਹ ਸਹੀ ਹੈ ਕਿ ਜਦੋਂ ਬਜ਼ੁਰਗ ਹੁੰਦੇ ਆ, ਆਪਣੇ ਤੌਰ ਤੇ ਉਹਨਾਂ ਦੇ ਜਿਹੜੇ ਕਮਾਈ ਦੇ ਸਾਧਨ ਵੀ ਨਹੀਂ ਹੁੰਦੇ, ਤੇ ਜੇ ਉਹਨਾਂ ਦੀ ਇੱਛਾ ਹੁੰਦੀ ਹੈ ਧਾਰਮਿਕ ਬਿਰਤੀ ਨਾਲ, ਚਾਹੇ ਉਹ ਦਰਬਾਰ ਸਾਹਿਬ ਜਾਣਾ ਚਾਹਣ, ਚਾਹੇ ਮੰਦਿਰ ਜਾਣਾ ਚਾਹਣ ਜਾਂ ਹੋਰ ਕਿਸੇ ਧਾਰਮਿਕ ਸਥਾਨ ਤੇ ਜਾਣਾ ਚਾਹਣ, ਤਾਂ ਉਹਨਾਂ ਨੂੰ ਇਹ ਸਹੂਲਤ ਮਿਲੇਗੀ। ਮੈਂ ਸਮਝਦਾ ਕਿ ਚੰਗਾ ਫੈਸਲਾ ਹੈ। ਇੱਕ ਵੱਡੇ ਆਪਾਂ ਸੀਨੀਅਰ ਨਾਗਰਿਕ ਹੀ ਕਹਿ ਸਕਦੇ ਹਾਂ ਉਹਨਾਂ ਨੂੰ, ਸੀਨੀਅਰ ਨਾਗਰਿਕਾਂ ਦੀ ਇੱਜ਼ਤ ਦੇ ਵਿੱਚ ਕਹਿ ਲਈਏ, ਉਹਨਾਂ ਦੇ ਸਤਿਕਾਰ ਦੇ ਵਿੱਚ ਲਿਆ ਗਿਆ ਫੈਸਲਾ। ਸਰਕਾਰ ਨੇ ਵੱਡੇ ਤੌਰ ਤੇ ਫੈਸਲਾ ਲਿਆ ਔਰ ਜਿਸ ਤਰ੍ਹਾਂ ਮੁਲਕ ਦੇ ਵਿੱਚ ਹੋਰ ਬਹੁਤ ਸਾਰੀਆਂ ਰਿਆਇਤਾਂ ਦੇ ਕੰਸੈਸ਼ਨ ਚੱਲ ਰਹੇ, ਆਪਾਂ ਦੇਖਦੇ ਹਾਂ ਪਿਛਲੇ ਦਿਨਾਂ 'ਚ ਵੱਖ-ਵੱਖ ਖੇਤਰਾਂ 'ਚ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਜਿਹੜੇ ਫੈਸਲੇ ਇਸ ਤਰ੍ਹਾਂ ਦੇ ਲਏ ਜਾਂਦੇ ਆ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਵੀ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਬਜ਼ੁਰਗਾਂ ਦੀ ਖਾਤਰ ਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਇੱਛਾ ਮੁਤਾਬਕ ਜਿਹੜੇ ਬਜ਼ੁਰਗ ਹੈ, ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਈ ਜਾਏਗੀ। ਮੈਨੂੰ ਲੱਗਦਾ ਹੈ ਕਿ ਆਮ ਲੋਕ ਵੀ ਇਹਦਾ ਸਵਾਗਤ ਕਰਨਗੇ, welcome ਕਰਨਗੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਜੋ ਵਕਫ ਸੋਧ ਬਿੱਲ ਅੱਜ ਲੋਕ ਸਭਾ ਦੇ ਵਿੱਚ ਪਾਸ ਹੋਇਆ ਹੈ। ਵਿਰੋਧ ਦੇ ਵਿੱਚ ਸਾਰੀ ਵਿਰੋਧੀ ਧਿਰ ਖੜੀ ਰਹੀ ਤੇ ਹੱਕ ਦੇ ਵਿੱਚ 288 ਵੋਟਾਂ ਪਈਆਂ ਨੇ। ਇਹ ਗੱਲ ਪਹਿਲਾਂ ਹੀ ਕਲੀਅਰ ਸੀ ਕਿ ਬਿੱਲ ਪਾਸ ਹੋ ਜਾਣਾ, ਕਿਉਂਕਿ ਭਾਜਪਾ ਦੀ ਗਿਣਤੀ ਹੈ ਜਿਹੜੀ ਉਹ ਜ਼ਿਆਦਾ ਲੋਕ ਸਭਾ ਦੇ ਵਿੱਚ। ਤਾਂ ਅਜਿਹੇ ਦੇ ਵਿੱਚ 232 ਵੋਟਾਂ ਵਿਰੋਧ ਦੇ ਵਿੱਚ ਰਹੀਆਂ। ਲੋਕ ਨੇ ਜਿਹੜੇ ਮੁਸਲਿਮ ਭਾਈਚਾਰੇ ਦੇ, ਉਹ ਵੀ ਵਿਰੋਧ ਕਰ ਰਹੇ ਨੇ, congress ਵੀ ਵਿਰੋਧ ਕਰ ਰਹੀ ਹੈ, aamadmiparty ਵੀ ਵਿਰੋਧ ਕਰ ਰਹੀ ਹੈ, ਪਰ ਸਿਰਫ ਤੇ ਸਿਰਫ ਕੱਲੀ ਭਾਜਪਾ ਇਹੋ ਜਿਹੀ ਪਾਰਟੀ ਹੈ ਜਿਹੜੀ ਇਸ ਨੂੰ ਚੰਗਾ ਦੱਸ ਰਹੀ ਹੈ। ਪਰ ਪਾਸ ਤਾਂ ਹੁਣ ਹੋ ਗਿਆ, ਲਾਗੂ ਹੋ ਜਾਣਾ, ਕਿਉਂਕਿ ਰਾਸ਼ਟਰਪਤੀ ਹੁਣਾਂ ਕੋਲ ਪਹੁੰਚ ਗਿਆ ਹੈ। ਤੇ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ ਕਿ ਧੱਕੇ ਨਾਲ ਕੁਝ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਜਪਾ ਦੇ ਵੱਲੋਂ?
ਬਿਲਕੁਲ ਪ੍ਰਭਾ ਜੀ, ਇੱਕ ਪੜਾਅ ਜਿਹੜਾ ਹੈਗਾ ਜਿੱਦਾਂ ਲੋਕ ਸਭਾ 'ਚ ਪਾਸ ਹੋ ਗਿਆ ਤੇ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਰਾਜ ਸਭਾ 'ਚ ਪੇਸ਼ ਹੋ ਚੁੱਕਾ ਹੈ ਔਰ ਰਾਜ ਸਭਾ 'ਚ ਵੀ ਪੇਸ਼ ਹੋਣ ਤੋਂ ਬਾਅਦ ਪਾਸ ਹੋਏਗਾ ਹੀ ਹੋਏਗਾ। ਪਰ ਇਹ ਗੱਲ ਬੜੀ ਸਪਸ਼ਟ ਹੈ, ਜੇ ਆਪਾਂ ਦੇਸ਼ ਦੀ ਗੱਲ ਕਰੀਏ ਤਾਂ ਮੈਂ ਪਹਿਲਾਂ ਪੰਜਾਬ ਦੀ ਗੱਲ ਕਰਾਂ। ਪੰਜਾਬ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਉਹਨਾਂ ਦੇ ਆਪਸੀ ਮਤਭੇਦ ਹੋ ਸਕਦੇ ਆ, ਪਰ ਇਸ ਮਾਮਲੇ 'ਚ ਮੈਂ ਦੇਖ ਰਿਹਾ ਸੀ ਪਾਰਲੀਮੈਂਟ ਦੇ ਅੰਦਰ, ਚਾਹੇ ਸ਼੍ਰੋਮਣੀ akalidal ਹੋਵੇ, ਚਾਹੇ congress ਹੋਵੇ, ਚਾਹੇ ਆਪ ਹੋਵੇ, ਇਹ ਵੱਡੀਆਂ ਧਿਰਾਂ, ਦੂਜੀ ਧਿਰ ਤਾਂ ਆਪ ਹੈ, ਆਪ ਦੀ ਜਿਹੜੀ ਵੱਡੀ ਧਿਰ ਪੰਜਾਬ ਦੀ, ਉਹਦੇ ਵੀ ਆਪਾਂ ਜ਼ਿਕਰ ਕੀਤਾ ਹੀ ਹੈ। ਇਹ ਤਰੀਕੇ ਨਾਲ ਸਾਰੀਆਂ ਧਿਰਾਂ ਵੱਲੋਂ ਵੱਡੇ ਤੌਰ ਤੇ ਪਾਰਲੀਮੈਂਟ ਦੇ ਅੰਦਰ ਡਟ ਕੇ ਵਿਰੋਧ ਕੀਤਾ ਗਿਆ ਕਿ ਵਕਫ ਬਿੱਲ ਜਿਹੜਾ ਸੋਧ ਬਿੱਲ ਨਵੇਂ ਤੌਰ ਤੇ ਲਿਆਂਦਾ ਜਾ ਰਿਹਾ ਹੈ, ਇਸ ਦਾ ਅਸੀਂ ਵਿਰੋਧ ਕਰਦੇ ਹਾਂ। ਇਹ ਘੱਟ ਗਿਣਤੀ ਹਿੱਤਾਂ ਦੇ ਖਿਲਾਫ ਹੈ, ਘੱਟ ਗਿਣਤੀਆਂ ਦੇ ਖਿਲਾਫ ਹੈ। ਫਿਰ ਤਾਂ ਇਹ ਹੋਏਗਾ ਕਿ ਜੋ ਬਹੁ ਗਿਣਤੀ ਪਾਰਲੀਮੈਂਟ 'ਚ ਪਾਸ ਕਰਨਾ ਚਾਹੇ, ਕਿਸੇ ਵੀ ਘੱਟ ਗਿਣਤੀ ਦੇ ਖਿਲਾਫ ਕਿਸੇ ਮੁੱਦੇ ਤੇ ਤੁਸੀਂ ਪਾਸ ਕਰ ਸਕਦੇ ਹੋ, ਨਹੀਂ ਹੋਣਾ ਚਾਹੀਦਾ। ਹਾਲਾਂਕਿ ਸਰਕਾਰ ਨੇ ਵਾਰ-ਵਾਰ ਦਾਅਵਾ ਕੀਤਾ ਹੈ ਪਾਰਲੀਮੈਂਟ ਦੇ ਅੰਦਰ, ਲੋਕ ਸਭਾ ਦੇ ਅੰਦਰ, ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਵੀ ਮੁਸਲਿਮ ਭਾਈਚਾਰੇ ਦੇ ਖਿਲਾਫ ਨਹੀਂ। ਉਹ ਕਹਿੰਦੇ ਜੀ ਜਾਇਦਾਦਾਂ ਦਾ ਮਾਮਲਾ ਹੈ, ਵੱਡੇ ਪੱਧਰ ਤੇ ਪੈਸਿਆਂ ਦੇ ਪ੍ਰਬੰਧਾਂ ਦਾ ਮਾਮਲਾ ਹੈ। ਇਹ ਸਾਰੇ ਮਾਮਲਿਆਂ ਦੇ ਚੱਲਦਿਆਂ ਕੋਈ ਵੀ ਚਾਹੇ ਧਰਮ ਹੋਵੇ, ਕਾਨੂੰਨ ਜਿਹੜਾ ਉਸ ਤੋਂ ਸਭ ਕਾਸੇ ਤੋਂ ਜਿਹੜਾ ਉੱਪਰ ਹੈ। ਕਿਸੇ ਵੀ ਧਰਮ ਦੀ ਠੀਕ ਹੈ, ਉਹਨੂੰ ਆਪਣੀ ਪਾਲਣਾ ਕਰਨ ਦਾ ਕਿਸੇ ਨੂੰ ਵੀ ਅਧਿਕਾਰ ਹੈ, ਪਰ ਕਾਨੂੰਨ ਦੇ ਮਾਮਲੇ 'ਚ ਇਹ ਨਹੀਂ ਹੋ ਸਕਦਾ ਕਿ ਕਾਨੂੰਨ ਕਿਸੇ ਤੋਂ ਪੁੱਛਗਿੱਛ ਨਹੀਂ ਕਰ ਸਕਦਾ। ਸੋ ਕਹਿੰਦੇ ਇਹ ਮਾਮਲਾ ਵੀ ਵਕਫ ਜਿਹੜਾ ਸੋਧ ਬਿੱਲ ਲਿਆਂਦਾ ਗਿਆ, ਉਹਦੇ ਨਾਲ ਇਹ ਹੈ ਕਿ ਕਾਨੂੰਨ ਦੇ ਅਧਿਕਾਰ ਖੇਤਰ 'ਚ ਹੈ। ਅਗਰ ਕਿਤੇ ਕੋਈ ਜ਼ਿਆਦਤੀ ਜਾਂ ਇੱਦਾਂ ਦੀ ਕੋਈ ਗੜਬੜ ਹੋਏਗੀ ਤਾਂ ਕਾਨੂੰਨ ਉਸ ਦੀ ਵੀ ਪੁੱਛਗਿੱਛ ਕਰ ਸਕਦਾ ਹੈ। ਪਰ ਬਾਰ-ਬਾਰ ਭਾਜਪਾ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਕੋਈ ਮੰਤਵ ਨਹੀਂ ਮੁਸਲਿਮ ਭਾਈਚਾਰੇ ਦੇ ਮਾਮਲੇ 'ਚ ਦਖਲ ਦੇਣ ਦਾ। ਜੇ ਅਜਿਹੀ ਗੱਲ ਨਾ ਹੋਵੇ ਤਾਂ ਫਿਰ ਮੁਸਲਿਮ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਸੀ ਨਾ। ਉਹ ਡਟ ਕੇ ਵਿਰੋਧ ਕਰ ਰਹੇ ਆ, congress ਡਟ ਕੇ ਵਿਰੋਧ ਕਰ ਰਹੀ ਹੈ। ਆਪਾਂ akalidal ਦਾ ਜ਼ਿਕਰ, ਭਾਵੇਂ ਇੱਕੋ ਨੁਮਾਇੰਦਾ akalidal ਦਾ ਬੀਬਾ ਹਰਸਿਮਰਤ ਬਾਦਲ, ਉਹਨਾਂ ਨੇ ਵਿਰੋਧ ਕੀਤਾ। ਕਿਉਂ ਵਿਰੋਧ ਕੀਤਾ? ਕਿਉਂਕਿ ਇਸ ਤਰ੍ਹਾਂ ਤਾਂ ਫਿਰ ਜਿਹੜਾ ਸਿੱਖ ਭਾਈਚਾਰਾ ਉਹ ਵੀ ਘੱਟ ਗਿਣਤੀ 'ਚ ਆਉਂਦਾ ਹੈ, ਕੱਲ੍ਹ ਨੂੰ ਕਿ ਉਹੋ ਜਿਹਾ ਵੀ ਪਾਰਲੀਮੈਂਟ 'ਚ ਐਕਟ ਪਾਸ ਹੋ ਸਕਦਾ ਹੈ। ਸੋ ਕਹਿੰਦੇ ਵੀ ਘੱਟ ਗਿਣਤੀਆਂ ਦੇ ਜਿਹੜੇ ਹਿੱਤ ਹੈ ਉਹਨਾਂ ਦੇ ਸੁਰੱਖਿਅਤ ਨਹੀਂ ਹੈ ਜਿਸ ਤਰੀਕੇ ਨਾਲ ਬਿੱਲ ਪਾਸ ਕੀਤਾ ਗਿਆ। ਸਮੁੱਚੀ ਵਿਰੋਧੀ ਧਿਰ ਇੱਕ ਪਾਸੇ, ਭਾਰਤੀ ਜਨਤਾ ਪਾਰਟੀ ਇੱਕ ਪਾਸੇ। ਹਾਲਾਂਕਿ ਲੋਕ ਸਭਾ ਦੇ ਅੰਦਰ ਹੰਗਾਮਾ ਵੀ ਹੋਇਆ, ਰਾਜ ਸਭਾ 'ਚ ਟਕਰਾਅ ਵੀ ਹੋਇਆ। ਰਾਜ ਸਭਾ 'ਚ ਟਕਰਾਅ ਦੀ ਗੱਲ ਇਸ ਹੱਦ ਤੱਕ ਚਲੀ ਗਈ ਕਿ ਭਾਜਪਾ ਦੇ ਇੱਕ ਸਾਬਕਾ ਕੈਬਨਿਟ ਮੰਤਰੀ ਵੱਲੋਂ ਸਿੱਧੇ ਤੌਰ ਤੇ congress ਦੇ ਜਿਹੜੇ ਸੀਨੀਅਰ ਆਗੂ ਖੜਗੇ, ਉਹਨਾਂ ਉੱਪਰ ਦੋਸ਼ ਲਗਾਇਆ ਗਿਆ ਜੀ ਕਰਨਾਟਕੇ ਦਾ ਕਹਿੰਦੇ ਇਸ ਮਾਮਲੇ 'ਚ ਕੋਈ ਪੈਸਿਆਂ ਦੇ ਲੈਣ ਦੇਣ ਦੀ ਗੱਲ ਸੀ ਧਰਮ ਨਾਲ ਜੋੜ ਕੇ। ਕਹਿੰਦੇ ਖੜਗੇ ਸਾਹਿਬ ਦਾ ਨਾਂ ਵੀ ਆਉਂਦਾ। ਖੜਗੇ ਸਾਹਿਬ ਹੁਣ ਪੁਰਾਣੇ ਕੱਦਾਵਰ ਆਗੂ ਹੈ, ਸੁਲਝੇ ਹੋਏ ਆਗੂ ਹੈ, ਉਦੋਂ ਨਾਲ ਦੀ ਨਾਲ ਹੀ ਪਾਰਲੀਮੈਂਟ ਦੇ ਅੰਦਰ ਖੜੇ ਹੋ ਗਏ ਰਾਜ ਸਭਾ 'ਚ। ਉਹ ਕਹਿੰਦੇ ਜੇ ਇਹ ਗੱਲ ਸਹੀ ਹੈ, ਜਾਂ ਤਾਂ ਜਿਹੜੇ ਮੰਤਰੀ ਸਾਬਕਾ ਮੰਤਰੀ ਨੇ ਬਿਆਨ ਦਿੱਤਾ, ਜਾਂ ਤਾਂ ਉਹ ਪਾਰਲੀਮੈਂਟ ਤੋਂ ਅਸਤੀਫਾ ਦੇਵੇ, ਜੇ ਮੈਂ ਗਲਤ ਹਾਂ ਤਾਂ ਮੈਂ ਅਸਤੀਫਾ ਦੇਵਾਂਗਾ। ਇਸ ਮਾਮਲੇ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਝੂਠੀ ਇਲਜ਼ਾਮ ਤਰਾਸ਼ੀ ਹੈ, ਇਹ ਅਸੀਂ ਮੰਨਣ ਨੂੰ ਤਿਆਰ ਨਹੀਂ। ਸੋ ਪਾਰਲੀਮੈਂਟ 'ਚ, ਲੋਕ ਸਭਾ 'ਚ, ਰਾਜ ਸਭਾ 'ਚ ਟਕਰਾਅ ਦੀ ਸਥਿਤੀ ਜ਼ਰੂਰ ਬਣੀ ਹੈ, ਪਰ ਭਾਜਪਾ ਦੀ ਇੰਨੀ ਕੁ ਬਹੁ ਗਿਣਤੀ ਹੈ, ਇੰਨੀ ਕੁ ਬਹੁ ਗਿਣਤੀ ਹੈ, ਜਿੱਦਾਂ ਇਹ ਲੋਕ ਸਭਾ 'ਚ ਪਾਸ ਹੋਇਆ, ਰਾਜ ਸਭਾ 'ਚ ਹੀ ਪਾਸ ਹੋਗਾ ਤੇ ਅਲਟੀਮੇਟਲੀ ਇਹ ਕਾਨੂੰਨ ਬਣ ਕੇ ਰਹੇਗਾ, ਬੇਸ਼ੱਕ ਵਿਰੋਧੀ ਧਿਰਾਂ ਇਸ ਦਾ ਲੱਖ ਵਿਰੋਧ ਕਰਦੀਆਂ ਰਹਿਣ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਕੁਝ ਅਹਿਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਅੱਜ ਕੁਝ ਅਹਿਮ ਤੇ ਵੱਡੀਆਂ ਖਬਰਾਂ ਰਹੀਆਂ, ਜਿਸ ਵਿੱਚ ਕਰਨਲ ਬਾਠ ਦਾ ਮਾਮਲਾ, ਉਸ ਤੋਂ ਬਾਅਦ ਤੀਰਥ ਯਾਤਰਾ ਦੀ ਗੱਲ ਕਰੀਏ ਤਾਂ ਡੱਲੇਵਾਲ ਹੁਣਾਂ ਦੀ ਗੱਲ ਕਰੀਏ। ਉਮੀਦ ਕਰਦੇ ਹਾਂ ਇਹਨਾਂ ਸਾਰਿਆਂ ਵਿਸ਼ਿਆਂ ਤੇ ਜੋ ਵਿਚਾਰ ਚਰਚਾ ਹੋਈ ਹੈ ਤੁਹਾਨੂੰ ਪਸੰਦ ਆਈ ਹੋਏਗੀ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।